ਕਿਸੇ ਨੇ ਸਿਆਸਤ 'ਚ ਆ ਕੇ ਬੇਅਦਬੀਆਂ ਕਰਾਤੀਆਂ ਤੇ ਕਿਸੇ ਨੇ ਰਾਜਨੀਤੀ 'ਚ ਆ ਕੇ ਝੂਠੀਆਂ ਸੌਹਾਂ ਖਾ ਲਈਆਂ। ਇਹ ਬਿਆਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਅਕਾਲੀ ਦਲ ਅਤੇ ਕੈਪਟਨ ਅਮਰਿੰਦਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਤੇ ਹੁਣ ਮੌਜੂਦਾ ਸਰਕਾਰ ਆ, ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ ਹੈ ਤੇ ਪਹਿਲਾਂ ਆਪਣੀਆਂ ਰਾਜਨੀਤੀ ਕੁਰਸੀ ਦੇ ਲਈ ਬੇਅਦਬੀਆਂ ਕਰਾਤੀਆਂ ਤੇ ਹੁਣ ਉਹ ਇੱਕ ਪਾਸੇ ਦੂਜੇ ਪਾਸੇ ਉਹਨਾਂ ਨੇ ਕੈਪਟਨ ਅਮਰਿੰਦਰ ਨੂੰ ਲੈ ਕੇ ਕਿਹਾ ਹੈ ਕਿ ਦੂਜੇ ਪਾਸੇ ਕੈਪਟਨ ਅਮਰਿੰਦਰ ਨੇ ਆਪਣੀਆਂ ਰਾਜਨੀਤੀ ਦੇ ਲਈ ਝੂਠੀਆਂ ਸੌਹਾਂ ਜਿਹੜੀਆਂ ਉਹ ਖਾ ਲੀਆਂ ਤੇ ਜਿਸ ਤੋਂ ਬਾਅਦ ਪੰਜਾਬ ਦਾ ਬੇੜਾ ਗਰਕ ਪੂਰੀ ਤਰ੍ਹਾਂ ਕਰਤਾ ਹੈ ਤੇ ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਤਿੱਖੇ ਨਿਸ਼ਾਨੇ ਜਿਹੜੇ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਨਵਜੋਤ ਸਿੰਘ ਸਿੱਧੂ ਦਾ ਹੋਰ ਕੀ ਕਹਿਣਾ ਹੈ।
ਇਹ ਗੁਰੂਆਂ ਦੀ ਬੋਲੀ ਲਾਤੀ, ਕਈਆਂ ਨੇ ਅੰਗ ਖਿਲਾਰਤੇ ਵੋਟਾਂ ਦੇ ਧਰੁਵੀਕਰਨ ਖਾਤਰ, ਤੇ ਕਈਆਂ ਨੇ ਗੁਟਕਾ ਸਾਹਿਬ ਨੂੰ ਚੁੱਕ ਕੇ ਸੌਹਾਂ ਖਾਧੀਆਂ। ਉਹ ਕੀ ਸੀ? ਕੁਛ ਪੂਰਾ ਹੋਇਆ? ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜਦੋਂ ਤੁਹਾਡੇ ਕੋਲ ਦਾਣੇ ਹੀ ਨਹੀਂ ਵੰਡੋਗੇ ਕਿੱਥੋਂ ਹੋਏ? ਕਿਹਾ ਸੀ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕਰ ਦੂੰ, ਹਾਂਜੀ, ਤੇ ਦੋ ਦੋ ਲੱਖ ਹਰੇਕ ਦਾ ਹੋਊ, ਫਿਰ ਉਹਨੂੰ ਬਦਲਤਾ, ਆਈਏਐਸ ਅਫਸਰ ਵੀ ਘੁਮਾ ਦਿੰਦੇ। ਹੋਇਆ ਮਾਫ ਪੰਜ ਹਜ਼ਾਰ ਤੇ ਕਿਹਾ ਸੀ ਇੱਕ ਲੱਖ ਕਰੋੜ, ਉਹ ਜਿੰਨਾ ਮਾਫ ਕੀਤਾ ਉਹਦੇ ਨਾਲੋਂ ਡਬਲ ਸੂਦ ਸਮੇਤ ਹੋਰ ਚੜ੍ਹ ਗਿਆ। ਨੱਬੇ ਦਾ ਸੀ ਇੱਕ ਇੱਕ ਦਸ ਤੇ ਆ ਗਿਆ। ਇਹ ਕਿਉਂ ਪੂਰਾ ਨਹੀਂ ਹੁੰਦਾ ਭਾਈ? ਇਹ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ, ਕਿਉਂ ਨਹੀਂ ਪੂਰਾ ਹੁੰਦਾ ਇਹ? ਕਿਉਂਕਿ ਨੀਤੀ ਦੀ ਰਾਜਨੀਤੀ ਹੈ ਨਹੀਂ। ਰਾਜਨੀਤੀ ਕੀ ਹੈ? ਵੀ ਜਦੋਂ ਤੁਸੀਂ ਝੂਠ ਵੇਚਣਾ ਬੰਦ ਕਰ ਦਿੰਦੇ ਹੋ ਔਰ ਤੁਸੀਂ ਬਜਟ ਦੇ ਵਿੱਚ ਕਹਿੰਦੇ ਹੋ ਵੀ ਆਹ ਪਾਲਿਸੀਆਂ ਲਿਆ ਰਹੇ ਹਾਂ, ਆਹ ਪਾਲਿਸੀ, ਆਹ ਪਾਲਿਸੀ, ਆਹ ਪਾਲਿਸੀ, ਤੇ ਫਿਰ ਉਹ ਕੱਲੀ ਤੁਹਾਡੀ ਪਾਰਟੀ ਜਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਨਹੀਂ ਹੈ, ਉਹ ਸਾਰੇ ਪੰਜਾਬ ਦੇ ਲਈ, ਉਹਨੇ ਸਾਰਿਆਂ ਦਾ ਭਲਾ ਕਰਨਾ। ਇਹ ਨੀਤੀਗਤ ਰਾਜਨੀਤੀ, ਨਾ ਨੀਅਤ, ਨਾ ਨੀਤੀ, ਨਾ ਨਿਆਂ। ਅੱਜ ਰਾਹੁਲ ਜੀ ਦੇਸ਼ 'ਚ ਭਟਕ ਰਹੇ ਸਾਰੇ, ਗਲੀ ਗਲੀ ਫਿਰ ਰਿਹਾ ਵਿਚਾਰਾ, ਕਮਾਲ ਦਾ ਬੰਦਾ, ਕਿਰਦਾਰ ਵਾਲਾ ਬੰਦਾ। ਕਿਉਂ? ਕਿਉਂਕਿ ਨਾ ਨਿਆਂ ਨਾਮ ਦੀ, ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਹੀ ਹੈ ਨਹੀਂ ਕੋਈ। ਅੱਜ ਤੁਸੀਂ ਪੰਜਾਬ 'ਚ ਦੇਖ ਲਓ, ਬੰਦਿਆਂ ਦੀ ਲਾਈਫ ਦੀ ਵੈਲਿਊ ਨਹੀਂ, ਬੰਦਿਆਂ ਕੋਲ ਓਪਰਚੁਨਿਟੀ ਨਹੀਂ।
ਮੇਰੀ ਲੜਾਈ ਵਿਚਾਰਕ ਲੜਾਈ ਹੈ। ਜੇ ਕਿਸੇ ਵਿਅਕਤੀ ਵਿਸ਼ੇਸ਼ ਨਾਲ ਹੁੰਦੀ ਤੇ ਫਿਰ ਮੈਂ ਵੀ ਖੇਪੜਦਾ ਰਹਿੰਦਾ। ਮੇਰੀ ਲੜਾਈ ਇੱਕ ਪ੍ਰੋਗਰਾਮ ਦੀ ਹੈ, ਨੀਤੀਆਂ ਦੀ ਹੈ, ਵੀ ਉਹ ਰਾਜ ਹੋਵੇ ਜਿਹੜਾ ਨੀਤੀਆਂ ਦਾ ਹੋਵੇ। ਹੁਣ ਤੁਸੀਂ ਦੇਖੋ, ਜਦੋਂ ਮੈਂ ਇਹ ਸਾਰੀ ਗੱਲ ਕਰਦਾ, ਕੱਲ ਮੈਂ ਐਨਜੀਟੀ ਜਾ ਕੇ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ, ਸਰਦਾਰ ਭਗਵੰਤ ਮਾਨ ਹੋਵੇ, ਕੈਪਟਨ ਅਮਰਿੰਦਰ ਸਿੰਘ ਹੋਵੇ, ਉਦੋਂ ਪਹਿਲਾਂ ਬਾਦਲ ਸਾਹਿਬ ਸੀ, ਚਲੋ ਚਲੇ ਗਏ, ਮੈਂ ਉਹਨਾਂ ਬਾਰੇ ਕਦੇ ਗਲਤ ਨਹੀਂ ਬੋਲੂੰਗਾ। ਇਹਨਾਂ ਦੀ ਨੀਤੀਆਂ 'ਚ ਫਰਕ ਦੱਸੋ, ਚਲੋ ਦੱਸੋ, ਇਹਨਾਂ ਤੋਂ ਹੀ ਪੁੱਛੋ ਕਿ ਤੁਹਾਡੀਆਂ ਨੀਤੀਆਂ 'ਚ ਫਰਕ ਹੈ। ਇੱਕ ਆ ਬਿਜਲੀ ਵਾਲੇ ਪੰਜ ਸੌ ਯੂਨਿਟ, ਉਹ ਵੀ ਕਰਜ਼ਾ ਲੈ ਕੇ, ਪੀਐਸਪੀਸੀਐਲ ਵਾਲੇ ਹਰ ਰੋਜ਼ ਮੇਰੇ ਘਰ ਦੇ ਮੂਹਰੇ ਖੜੇ ਹੁੰਦੇ ਆ, ਉਹ ਡਰਾ ਕੇ ਇਹਨਾਂ ਤੋਂ ਤਨਖਾਹ ਤਨਖੂਹ ਲੈ ਲੈਂਦੇ ਆ, ਤਨਖਾਹਾਂ ਦੇਣੀਆਂ ਔਖੀਆਂ ਹੋਈਆਂ। ਉਹਨਾਂ ਤੇ ਸਤਾਰਾਂ ਅਠਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ ਪੱਚੀ ਤੋਂ ਤੀਹ। ਜੇ ਤੁਸੀਂ ਇਹੀ ਬਿਜਲੀ ਪੀਪੀਏ ਕੈਂਸਲ ਕਰਕੇ, ਜਿਹੜੀ ਤੁਸੀਂ ਕਹਿੰਦੇ ਸੀ ਪੀਪੀਏ ਕੈਂਸਲ ਕਰਕੇ, ਜਿਹੜੀ ਪੰਜਾਬ ਅੱਜ ਉੱਨੀ ਰੁਪਈਏ ਅਠਾਰਾਂ ਰੁਪਈਏ ਨੂੰ ਬਿਜਲੀ ਖਰੀਦ ਰਿਹਾ ਮਹਿੰਗੀ, ਬਾਜ਼ਾਰ 'ਚ ਜਿਹੜੀ ਤਿੰਨ ਰੁਪਈਏ ਨੂੰ ਮਿਲਦੀ, ਇਹਨਾਂ ਨੂੰ ਕੈਂਸਲ ਕਰਕੇ ਇਨਕਮ ਦੇ ਨਾਲ ਦਿੰਦੇ, ਮੈਨੂੰ ਕੋਈ ਆਪੱਤੀ ਨਹੀਂ ਸੀ, ਮੈਂ ਜੈ ਜੈਕਾਰ ਕਰਦਾ। ਕਹਿੰਦਾ ਸਿੱਧੂ ਸਾਹਿਬ ਕ੍ਰਿਟਿਸਾਈਜ਼ ਕਰਦੇ ਰਹਿੰਦੇ ਆ। ਉਹ ਭਾਈ, ਜਦੋਂ ਤੂੰ ਗੁਰਬਾਣੀ ਦੀ ਗੱਲ ਕੀਤੀ ਤੇਰੇ ਨਾਲ ਨਹੀਂ ਖੜੇ ਹੋਏ, ਤੂੰ ਚੱਜ ਦਾ ਕੰਮ ਹੀ ਨਹੀਂ ਕੋਈ ਕਰਦਾ। ਤੂੰ ਤਾਂ ਛੇ ਲੱਖ ਪਰ ਘੰਟੇ ਵਾਲੇ ਹਵਾਈ ਜਹਾਜ਼ 'ਚ ਬੈਠ ਕੇ ਆਪਣੇ ਆਕਿਆਂ ਨੂੰ ਸੈਰਾਂ ਸਪਾਟਿਆਂ ਨੂੰ ਲੱਗਿਆ ਹੋਇਆ, ਵੋਟਾਂ ਤੁਹਾਨੂੰ ਦੋ ਨਹੀਂ ਪਈਆਂ, ਗੱਲਾਂ ਕਰਦਾ ਤੇਰਾਂ ਜ਼ੀਰੋ ਦੀਆਂ। ਉਹ ਤੁਸੀਂ ਜ਼ੀਰੋ ਸੀ ਲੋਕ ਸਭਾ 'ਚ, ਜ਼ੀਰੋ। ਆ ਕਾਂਗਰਸ ਦਾ ਅਦਾਰਾ ਮੰਗਿਆ ਇੱਕ, ਤੇ ਪੁਲਿਸ ਐਕਸ਼ਨ ਨਾਲ ਇੱਕ ਲੋਕ ਸਭਾ 'ਚ ਲੈ ਗਏ ਤੁਸੀਂ। ਕਿੱਥੋਂ ਦੀ ਹੋ ਤੁਸੀਂ? ਨੈਸ਼ਨਲ ਪਾਰਟੀ ਹੋ। ਇਸ ਕਰਕੇ ਗੱਲਾਂ ਦੇ ਕੜਾਹ ਵਰਤਾਨ ਨਾਲ ਕੁਝ ਨਹੀਂ ਹੋਣਾ। ਦੇਖੋ, ਮੈਂ ਮਾਫੀਆ ਦੇ ਖਿਲਾਫ ਲੜਦਾ ਰਿਹਾ। ਮਾਫੀਆ ਕੀ ਹੈ? ਮਾਫੀਆ ਇਹੀ ਹੈ ਵੀ ਪੰਜਾਬ ਦੇ ਲੋਕਾਂ ਦਾ ਪੈਸਾ, ਲੋਕਾਂ ਦੇ ਹੱਕਾਂ ਦਾ ਪੈਸਾ, ਹੱਕ ਸੱਚ ਦੀ ਲੜਾਈ ਹੈ ਨਾ, ਬਾਬੇ ਨਾਨਕ ਦੇ ਫਲਸਫੇ ਦੀ ਲੜਾਈ ਹੈ, ਸਰਬੱਤ ਦੇ ਭਲੇ ਦੀ ਲੜਾਈ ਹੈ।
ਹਾਂ ਪਈ ਹੈ।
ਇਹ ਸਰਬੱਤ ਦਾ ਭਲਾ ਨਹੀਂ ਕਰ ਰਿਹਾ ਜਿਹੜਾ ਇਹਨਾਂ ਦਾ ਸਿਸਟਮ ਹੈ ਜਿਹਨੂੰ ਬਦਲਣਾ ਹੈ, ਇਹ ਸਿਰਫ ਨਿੱਜੀ ਲੋਕਾਂ ਦੇ ਘਰਾਂ 'ਚ ਪੈਸੇ ਭੇਜ ਰਿਹਾ।
ਸਿੱਧੂ ਦਾ Interview ਕਰੀ ਜਾਂਦਾ ਮੈਂ ਕਰਕੇ ਕਰਦਾ।
ਜਦੋਂ ਮੈਂ ਕਹਿੰਦਾ ਇਹਨਾਂ ਨੇ ਨੀਤੀ ਨਹੀਂ ਬਦਲੀ, ਜਿਹੜੇ ਸਿਸਟਮ ਨੂੰ ਬਦਲਣ ਆਏ ਸੀ ਉਹਦੇ ਸਰਗਨਾ ਬਣ ਗਏ। ਇਹਦਾ ਮਤਲਬ ਇਹ ਹੈ ਵੀ ਜਿਹੜੀ ਇਹਨਾਂ ਨੇ ਰੇਤ ਦੀ ਨੀਤੀ ਬਣਾਈ ਉਹ ਚੋਂ ਰੇਤ ਮਾਫੀਆ ਪੈਦਾ, ਜਿਹੜੀ ਇਹਨਾਂ ਨੇ ਕੇਬਲ ਦੀ ਨੀਤੀ ਬਣਾਈ ਉਹ ਚੋਂ ਕੇਬਲ ਮਾਫੀਆ ਪੈਦਾ, ਹਾਂਜੀ, ਜਿਹੜੀ ਇਹਨਾਂ ਨੇ ਸ਼ਰਾਬ ਦੀ ਨੀਤੀ ਬਣਾਈ ਉਹ ਚੋਂ ਸ਼ਰਾਬ ਮਾਫੀਆ ਪੈਦਾ ਹੋ ਗਿਆ। ਇਹ ਕੌਣ ਚਲਾਉਂਦਾ? ਸਿਵਾਏ ਮੁੱਖ ਮੰਤਰੀ ਕੋਈ ਨਹੀਂ ਚਲਾ ਸਕਦਾ, ਕਿਉਂਕਿ ਦਮ ਹੀ ਹੈ।
ਠੇਕੇਦਾਰੀ ਸਿਸਟਮ ਜਦ ਤੱਕ ਜਾਂਦਾ ਨਹੀਂ ਪੰਜਾਬ ਚੋਂ, ਠੇਕੇਦਾਰੀ ਸਿਸਟਮ ਦੇ ਪਿੱਛੇ ਖੜਾ ਹੋ ਕੇ ਤੁਣਕੇ ਮਾਰ ਕੇ ਪੋਲੀਟੀਸ਼ੀਅਨ ਪੈਸਾ ਕਮਾਉਂਦਾ। ਇਹਦਾ ਪ੍ਰਮਾਣ ਹੈ, ਤੇਲੰਗਾਨਾ ਨੇ ਜਦੋਂ ਪਹਿਲੀ ਵਾਰ ਠੇਕੇਦਾਰੀ ਸਿਸਟਮ ਚੋਂ ਰੇਤਾ ਕੱਢਿਆ, ਦਸ ਕਰੋੜ ਕਮਾਈ ਹੋਈ। ਉਹਨਾਂ ਠੇਕੇਦਾਰ ਪਾਸੇ ਕੀਤਾ, ਸਾਰਾ ਕੰਟਰੋਲ ਲਿਆ, ਸੱਠ ਸੱਤਰ ਹਜ਼ਾਰ ਬੰਦਿਆਂ ਨੂੰ ਇੰਪਲੋਇਮੈਂਟ ਦਿੱਤੀ। ਪਹਿਲੇ ਸਾਲ ਚਾਰ ਸੌ ਕਰੋੜ, ਦੂਜੇ ਸਾਲ ਸਾਢੇ ਨੌ ਸੌ ਕਰੋੜ, ਤੀਜੇ ਸਾਲ ਚੌਵੀ ਸੌ ਕਰੋੜ, ਅੱਜ ਪੰਜ ਹਜ਼ਾਰ ਕਰੋੜ। ਕਈ ਸਟੇਟ ਦਸ ਹਜ਼ਾਰ ਕਰੋੜ, ਕਈ ਪੰਦਰਾਂ ਹਜ਼ਾਰ ਕਰੋੜ। ਸੱਤ ਸੌ ਕਿਲੋਮੀਟਰ ਦਰਿਆ, ਚਾਰ ਸੌ ਕਿਲੋਮੀਟਰ, ਸਾਢੇ ਤੇਰਾਂ ਸੌ ਕਿਲੋਮੀਟਰ ਦਰਿਆ। ਜਿਹੜੇ ਇਹ ਕਹਿ ਕੇ ਆਏ ਸੀ ਵੀ ਪਬਲਿਕ ਦਾ ਭਲਾ ਕਰਾਂਗੇ, ਪਬਲਿਕ ਨੂੰ ਸਸਤੀ ਰੇਤ ਦੇਵਾਂਗੇ। ਮੈਂ ਤਾਂ ਤਿੰਨ ਹਜ਼ਾਰ ਵੇਲੇ ਵੀ ਲੜਦਾ ਹੁੰਦਾ ਸੀ ਵੀ ਦੋ ਹਜ਼ਾਰ ਦੀ ਨਹੀਂ, ਪੰਦਰਾਂ ਸੌ ਦੀ ਟਰਾਲੀ ਹੋਣੀ ਚਾਹੀਦੀ ਹੈ। ਅੱਜ ਇੱਕੀ ਹਜ਼ਾਰ ਦੀ ਟਰਾਲੀ, ਇਹ ਭਾਈ ਕਿਹੜਾ ਗਰੀਬ ਘਰ ਬਣਾ ਲੂ? ਇਹ ਲੜਾਈ ਹੈ। ਬਦਲ ਨੀਤੀ ਬਦਲਦਾ। ਇਹ ਜਦੋਂ ਨਾ ਚਾਲੀ ਪੰਜਾਹ ਹਜ਼ਾਰ ਕਰੋੜ ਰੁਪਈਆ ਸੌਖਾ ਖੜਕ ਦੇਣੇ ਟੇਬਲ ਦੇ ਥੱਲੋਂ ਸਿੱਧਾ ਆਸਟ੍ਰੇਲੀਆ ਪਹੁੰਚ ਜੇ, ਸਿੱਧਾ ਮੌਲਾਂ 'ਚ ਪਹੁੰਚ ਜੇ, ਅਮਰੀਕਾ ਵਾਲੀਆਂ 'ਚ, ਪੰਜਾਬ ਦੇ ਪੈਸੇ ਪੰਜਾਬ ਨੂੰ ਗਿਰਵੀ ਰੱਖ ਕੇ, ਗਹਿਣੇ ਧਰ ਕੇ ਇਹ ਮੌਲਾਂ 'ਚ ਚਲੇ ਜਾਣ, ਤੇ ਫਿਰ ਬਾਅਦ ਦੇ ਵਿੱਚ ਵੀ ਅਸੀਂ ਜ਼ਿੰਦਗੀ ਬੜੀ ਵਧੀਆ ਐਂ ਕਿਵੇਂ ਕਰ ਲਓਗੇ ਤੁਸੀਂ? ਓਏ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ ਉਹ ਕਿੱਥੇ ਨੇ? ਜਿਹੜੇ ਕਹਿੰਦੇ ਸੀ ਪੱਚੀ ਸਾਲ ਕਬਜ਼ਾ, ਜਦੋਂ ਤੁਸੀਂ ਕਹਿੰਦੇ ਕਬਜ਼ਾ, ਇਹਦਾ ਮਤਲਬ ਹੁੰਦਾ ਹੰਕਾਰ। ਕਿੱਧਰ ਗਏ ਤੁਸੀਂ? ਮੈਨੂੰ ਲੱਖ ਮਾੜਾ ਕਹੋ, ਸੌ ਗਾਲ ਕੱਢ ਲਓ, ਮੈਂ ਗੰਦਾ ਹੋ ਜੂ, ਮੇਰੀ ਸਦਗਤੀ ਹੋਊ। ਮਾੜਾ ਬੋਲਣ ਵਾਲੇ ਦਾ ਮਾੜਾ ਅਖੀਰ ਹੈ, ਚੰਗਾ ਬੋਲਣ ਵਾਲੇ ਦਾ ਚੰਗਾ ਅਖੀਰ ਹੈ। ਲੇਕਿਨ ਤੁਸੀਂ ਇਸ ਵਰਤਾਂਤ ਨੂੰ ਕਿਉਂ ਬੋਲ, ਉਹ ਤੂੰ ਤੜਕ ਜੀ, ਉਹ ਫਲਾਨਾ ਜੀ, ਉਹ ਟਮਕਾਨਾ ਜੀ, ਤੁਰ ਫਿੱਟੇ ਮੂੰਹ ਯਾਰ ਤੁਹਾਡੇ। ਤੁਸੀਂ ਇਸ ਪ੍ਰੋਗਰਾਮ ਤੇ ਆਓ, ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਇਹਨਾਂ ਨੀਤੀਆਂ ਤੇ ਆਓ, ਕਿੰਨੀ ਦੇਰ ਲੱਗਦੀ ਹੈ? ਐ ਪਲਟ ਜੂ। ਇੱਕ ਬੰਦਾ ਜਿਹੜਾ ਇਸ ਵਰਤਾਂਤ ਨੂੰ ਲੋਕਾਂ ਚ ਲਿਜਾ ਕੇ ਕਿਰਦਾਰ ਵਾਲਾ ਹੋਵੇ, ਵਿਕਾਊ ਨਾ ਹੋਵੇ, ਆਪਦੇ ਘਰ ਦਾ ਨਹੀਂ, ਇਹ ਸ਼ਾਸਕ ਭਾਵ ਨੂੰ ਸਿੱਟ ਕੇ ਇਸ ਪੰਜਾਬ ਨੂੰ ਪਰਿਵਾਰ ਸਮਝੇ। ਅਸੀਂ ਤਾਂ ਹੈ ਹੀ ਉਹ, ਸਾਡਾ ਸੰਵਿਧਾਨ ਹੀ ਉਹ ਹੈ। ਅਸੀਂ ਤਾਂ ਅਨੇਕਤਾ ਚ ਏਕਤਾ। ਭਾਈ ਤਾਮਿਲਨਾਡੂ ਵਾਲਿਆਂ ਦੀ ਭਾਸ਼ਾ ਅੱਡ ਹੈ, ਮਹਾਰਾਸ਼ਟਰ ਵਾਲਿਆਂ ਦੀ ਅੱਡ ਹੈ, ਗੁਹਾਟੀ ਚਲੇ ਜਾਓ ਬਿਲਕੁਲ ਕਲਚਰ ਅੱਡ ਹੈ, ਪੰਜਾਬ ਅੱਡ। ਲੇਕਿਨ ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਕਲਚਰ, ਅਸੀਂ ਪਰਿਵਾਰ ਦੀ ਏਕਤਾ 'ਚ ਅੱਡ ਅੱਡ ਮਣਕੇ ਇੱਕ ਸੂਤਰ 'ਚ ਪਰੋਏ ਇੱਕ ਪਰਿਵਾਰ।
ਅੱਜ ਕੀ ਹੋਣ ਲੱਗ ਗਿਆ? ਇਸ ਪਰਿਵਾਰ ਦੀ ਏਕਤਾ ਨੂੰ ਤੋੜਨ ਲੱਗ ਗਏ ਲੋਕ। ਰਾਹੁਲ ਗਾਂਧੀ ਜੀ ਕਿਹਦੇ ਲਈ ਲੜ ਰਹੇ? ਇਸ ਪਰਿਵਾਰ ਦੀ ਏਕਤਾ ਨੂੰ ਬਚਾ ਕੇ ਰੱਖਣ ਲਈ ਲੜ ਰਹੇ, ਪੀਸ ਲਈ, ਹਾਰਮਨੀ ਲਈ। ਜਿੱਥੇ ਨਫ਼ਰਤ ਹੈ, ਉੱਥੇ ਇੱਕ ਪਿਆਰ ਦਾ ਬੀਜ ਬੋ ਰਹੇ। ਕੀ ਗਲਤ ਹੈ ਬਈ? ਤੁਹਾਡਾ ਨੈਰੇਟਿਵ ਗਲਤ ਹੈ। ਤੁਸੀਂ ਨੈਰੇਟਿਵ ਦੇ ਪੱਖ 'ਚ ਹੋ, ਬਿਹਤਰ ਕਰ ਸਕੋ, ਮੈਂ ਮਗਰ ਤੁਰੂ। ਚਾਹਤ ਹੀ ਕੋਈ ਨਹੀਂ। ਚਾਹ ਗਈ ਚਿੰਤਾ ਗਈ ਮਨਵਾ ਬੇਪਰਵਾਹ, ਜਿਸਕੋ ਕੁਛ ਨਾ ਚਾਹੀਏ ਵਹੀ ਸ਼ਹਿਨਸ਼ਾਹ। ਸ਼ਹਿਨਸ਼ਾਹ ਸ਼ਿਕਾਇਤ ਥੋੜਾ ਨਾ ਕਰਦੇ, ਸ਼ਿਕਸਤ ਦਿੰਦੇ। ਦੱਸੋ ਭਾਈ, ਮੰਗਿਆ ਹੋਵੇ ਕਿਸੇ ਤੋਂ, ਛੱਡਿਆ ਜ਼ਰੂਰ ਹੈ। ਜਿੱਥੇ ਜਿੱਥੇ ਇਹ ਨੀਤੀਆਂ ਦੀ ਲੜਾਈ ਆਈ, ਪੰਜਾਬ ਦੀ ਖਾਤਰ ਇੱਕ ਰੋਡ ਮੈਪ ਏਜੰਡੇ ਦੀ ਲੜਾਈ ਆਈ, ਪਾਲਿਸੀ ਦੀ ਲੜਾਈ ਆਈ, ਉੱਥੇ ਨਵਜੋਤ ਸਿੱਧੂ ਕਦੇ ਸਿਸਟਮ ਦਾ ਗੁਲਾਮ ਨਹੀਂ ਬਣਿਆ, ਝੂਠ ਵੇਚਣ ਵਾਲਿਆਂ ਨਾਲ ਨਹੀਂ ਖੜਿਆ। ਕੈਪਟਨ ਸਾਹਿਬ ਨਾਲ ਪਹਿਲੀ ਕੈਬਨਿਟ ਤੋਂ ਲੜਿਆ, ਕੋਈ ਹੋਰ ਲੜਿਆ ਹੋਵੇ ਤਾਂ ਦੱਸੇ।